ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਐ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ।
ਫਰੀਦਕੋਟ ਦੇ ਸ਼ਹਿਰ ਬਰਗਾੜੀ ਦੇ ਰਹਿਣ ਵਾਲੇ ਇੱਕ ਐਸੇ ਕਲਾਕਾਰ ਨੂੰ ਮਿਲਣ ਦਾ ਮੌਕਾ ਮਿਲਿਆ, ਜੋ ਅਪਾਹਿਜ ਹੋਣ ਦੇ ਨਾਲ ਵੀ ਮਿਊਜ਼ਿਕ ਦੀ ਪੜ੍ਹਾਈ ਕਰਨ ਤੋਂ ਬਾਅਦ ਆਪਣੀ ਸੁਰੀਲੀ ਆਵਾਜ਼ ਨਾਲ ਸਰੋਤਿਆਂ ਦਾ ਮਨ ਮੋਹ ਲੈਂਦਾ ਹੈ। ਉਸ ਨੂੰ ਰੋਸ ਹੈ ਕਿ ਵੱਡੇ ਵੱਡੇ ਕਲਾਕਾਰਾਂ ਨਾਲ ਮਿਲਣ ਤੋਂ ਬਾਅਦ, ਵੱਡੀਆਂ ਵੱਡੀਆਂ ਟਰਾਫੀਆਂ ਜਿੱਤਣ ਤੋਂ ਬਾਅਦ ਵੀ ਸਰਕਾਰ ਨੇ ਉਸ ਵੱਲ ਤੇ ਉਸਦੇ ਪਰਿਵਾਰ ਵੱਲ ਧਿਆਨ ਨਹੀਂ ਦਿੱਤਾ। ਉਹ ਅੱਜ ਵੀ ਆਪਣੀ ਜ਼ਿੰਦਗੀ ਬਹੁਤ ਔਖੇ ਤਰੀਕੇ ਨਾਲ ਜੀ ਰਹੇ ਨੇ।
ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਬਾਹਰ ਗਈ ਤੋਂ ਫਿਕਰ ਕਰੀ ਨਾ, ਦਿਲ ਨੂੰ ਰੱਖ ਟਿਕਾਣੇ, ਧੀ ਤੇਰੀ ਸਭ ਸਮਝ ਗਈ ਦੁਨੀਆ ਦੇ ਤਾਣੇ ਬਾਣੇ। ਹੋ ਡਰਿਆ ਨਾ ਕਰੀਏ ਵੇ ਬਾਪੂ ਭੈੜੀਆਂ ਰੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਹਾਂ ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਐ ਜਿਹਾ ਮੈਨੂੰ ਹੋਰ ਨਾ ਕੋਈ, ਤੈਨੂੰ ਚੇਤੇ ਕਰ ਕਰ ਰੋਇਆ, ਤੇਰੇ ਨਾਲ ਕਰੇ ਜੋ ਵਾਅਦੇ, ਨੀ ਮੈਂ ਵਾਅਦਿਓਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ, ਹੈ ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ। ਹੈ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਚੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ।
ਯਾਦ ਹੈ ਉਹ ਵੇਲਾ ਜਦੋਂ ਅਸੀਂ ਜੁਦਾ ਹੋਏ ਸਾਂ, ਰੱਬ ਦੀ ਸਹੁੰ ਭਾਦਰੋਂ ਦੇ ਮੀਂਹ ਵਾਂਗੂ ਰੋਏ ਸਾਂ। ਬੀਤੀਆਂ ਕਹਾਣੀਆਂ ਨੂੰ ਯਾਦ ਕਰਕੇ ਨੀ ਸਾਡੀ ਰੂਹ ਕੁਰਲਾਉਂਦੀ। ਹਾਏ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਸੋਹਣੀਏ ਨੀ ਕਾਹਨੂੰ ਅੱਥਰੂ ਵਹਾਉਂਦੀ ਨੀ। ਹੋ ਕਿਤੇ ਚੱਲਦਾ ਮੈਚ ਕਬੱਡੀ ਦਾ, ਕਿਤੇ ਮੇਲਾ ਮੁਕਤਸਰ ਮਾਘੀ ਦਾ। ਹੋ ਕਿਤੇ ਚੱਲਦਾ ਮੈਚ ਕਬੱਡੀ ਦਾ, ਕਿਤੇ ਮੇਲਾ ਮੁਕਤਸਰ ਮਾਘੀ ਦਾ। ਮੈਨੂੰ ਮੱਤਾ ਗੁਰੂ ਕੀ ਢਾਬ ਦਿਸੇ, ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ punjab ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ punjab ਦਿਸੇ। ਹੋ ਕਿਤੇ ਦੀਵਾਲੀ ਅੰਮ੍ਰਿਤਸਰ ਦੀ ਐ, ਜਗਰਾਵਾਂ ਰੋਸ਼ਨੀ ਭਰਦੀ ਐ। ਹੋ ਜਿੱਥੇ ਡੁੱਲਿਆ ਖੂਨ ਸ਼ਹੀਦਾਂ ਦਾ, ਹੋ ਜਿੱਥੇ ਡੁੱਲਿਆ ਖੂਨ ਸ਼ਹੀਦਾਂ ਦਾ, ਉਹ ਜਲਿਆਂ ਵਾਲਾ ਬਾਗ ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ punjab ਦਿਸੇ। ਮੈਂ ਸੁੱਤਾ ਵਿੱਚ ਪਰਦੇਸਾਂ ਦੇ, ਮੈਨੂੰ ਸੁਪਨੇ ਵਿੱਚ punjab ਦਿਸੇ। ਹੋ ਉਹ ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਹਾਏ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸੀਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਂ ਮੰਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਹਾਂ ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ। ਦਿਲ ਭਰ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਹਾਏ ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਹੋ ਲੱਖਾਂ ਆਏ ਲੱਖਾਂ ਤੁਰ ਗਏ, ਤੇ ਕੀ ਦੁਨੀਆ ਤੋਂ ਲੈਣਾ। ਹੋ ਰਹਿ ਜਾਣਾ ਇੱਕ ਅਮਲਾਂ ਬਾਕੀ, ਹੋਰ ਤੇ ਕੁਝ ਨਹੀਂ ਰਹਿਣਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਰਹਿ ਜਾਂਦੀਆਂ ਨੇ ਯਾਦਾਂ, ਹੋ ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ ਚੰਗੇ ਅਮਲ ਕਮਾਏ ਜਿਹਨੇ ਦੁਨੀਆ ਤੇ ਯਾਰਾ, ਉਹਦੀ ਯਾਦ ਸੀਨੇ ਲਾ ਕੇ ਪਿੱਛੋਂ ਰੋਂਦਾ ਜੱਗ ਸਾਰਾ। ਜਿਹਨੇ ਦਿਲ ਇੱਥੇ ਤੋੜੇ, ਹਾਂ ਦਿਲ ਇੱਥੇ ਤੋੜੇ, ਉਹਦਾ ਨਾਂ ਨਹੀਂ ਕੋਈ ਲੈਂਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਰਹਿ ਜਾਂਦੀਆਂ ਨੇ ਯਾਦਾਂ, ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ।